ਸੋ ਹਾਂਜੀ ਦੋਸਤੋ, ਕੁਝ ਹੀ ਸਮਾਂ ਰਹਿ ਗਿਆ ਹੈ ਗਾਣਾ ਰਿਲੀਜ਼ ਹੋਣ ਦੇ ਵਿੱਚ। ਸਿੱਧੂ ਮੂਸੇਵਾਲੇ ਦੇ ਸਾਰੇ ਫੈਨਸ ਨੂੰ ਬੇਸਬਰੀ ਦੇ ਨਾਲ ਗਾਣੇ ਦਾ ਇੰਤਜ਼ਾਰ ਹੈ ਤੇ ਸੂਤਰਾਂ ਤੋਂ ਦੋ ਖਬਰਾਂ ਆ ਰਹੀਆਂ ਨੇ ਦੋਸਤੋ ਨਿਕਲ ਕੇ, biggest hit of the year four one zero remember। ਜੀ ਹਾਂ ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਇਹ ਗਾਣਾ ਆ ਜੋ ਉਹ ਦੋ ਹਜ਼ਾਰ ਚੌਵੀ ਦਾ ਸਭ ਤੋਂ ਜ਼ਿਆਦਾ ਸੁਪਰ ਹਿੱਟ Song ਰਹਿਣ ਵਾਲਾ ਆ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਗਾਣੇ ਦੇ ਵਿੱਚ ਹੇਟਰਾਂ ਦੇ ਭਿਉਂ ਭਿਉਂ ਕੇ ਛਿੱਤਰ ਵੀ ਮਾਰੇ ਗਏ ਨੇ। ਜੀ ਹਾਂ ਦੋਸਤੋ, ਇਸ ਗਾਣੇ ਦੇ ਵਿੱਚ ਰਿਪਲਾਈ ਵੀ ਦਿੱਤਾ ਗਿਆ ਹੈ, ਇੱਕ ਦੋ ਬੰਦਿਆਂ ਦੇ ਜੁੱਤੀਆਂ ਪੈਣੀਆਂ ਨੇ ਪੰਜ ਵਜੇ ਤੋਂ ਬਾਅਦ, ਦੇਖਦੇ ਰਹੋ। ਸੋਨੀ ਮੂਸੇ ਨੇ ਇਹ ਸਟੋਰੀ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ, ਯਾਨੀ ਕਿ ਗਾਣੇ ਦੇ ਵਿੱਚ ਇੱਕ ਦੋ ਬੰਦਿਆਂ ਨੂੰ ਜ਼ਰੂਰ ਰਿਪਲਾਈ ਹੋ ਸਕਦਾ ਆ। ਤੁਹਾਨੂੰ ਕੀ ਲੱਗਦਾ ਹੈ ਕਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਰਿਪਲਾਈ ਕੀਤਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ। ਬਸ ਗਾਣਾ ਆਉਣ ਵਾਲਾ ਆ, ਵੇਟ ਜਾਰੀ ਰੱਖੋ ਅਤੇ ਕਮੈਂਟਾਂ ਦੀ ਹਨੇਰੀ ਲਿਆ ਕੇ ਰੱਖੋ ਗਾਣੇ ਦੇ ਥੱਲੇ ਤੇ ਜਾ ਕੇ ਸਪੋਟੀਫਾਈ ਤੇ ਵੀ ਗਾਣੇ ਨੂੰ ਸਟ੍ਰੀਮ ਕਰਿਓ ਜਦੋਂ ਗਾਣਾ ਰਿਲੀਜ਼ ਹੋ ਜਾਵੇਗਾ। ਧੰਨਵਾਦ ਜੀ।